ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਨੂੰ ਮੈਂ ਅੱਜ ਦਿਖਾ ਰਿਹਾ ਵੀ ਜਿਹੜੇ ਆਧਾਰ ਕਾਰਡ ਅਪਡੇਟ ਦੇ ਸਰਕਾਰ ਨੇ ਨਵੇਂ ਤੋਂ ਨਵੇਂ ਕਾਨੂੰਨ ਲਾਗੂ ਕਰਦੀ ਹੈ, ਪਰ ਉਸ ਦੇ ਲਈ ਜਿਹੜੀ ਪਬਲਿਕ ਹੈਰਾਨ ਹੁੰਦੀ ਹੈ, ਉਹਦੇ ਵਿੱਚ ਆਮ ਬੰਦਾ ਤਾਂ ਨਹੀਂ, ਜਿਹੜੇ ਜ਼ਿਮੀਂਦਾਰ ਆ ਜਾਂ ਵੱਡੇ ਹਾਈ ਲੈਵਲ ਦੇ ਬੰਦੇ ਆ, ਉਹ ਤਾਂ ਨਹੀਂ ਹੈਰਾਨ ਹੁੰਦੇ। ਜਿਹੜੀ ਇੱਕ ਗਰੀਬ ਜਨਤਾ, ਉਹਦੇ ਲਈ ਇਹ ਬਹੁਤ ਵੱਡਾ ਇਸ਼ੂ ਬਣ ਜਾਂਦਾ ਹੈ। ਤੇ ਉਹਦੇ ਲਈ ਜਿਹੜਾ ਸਰਕਾਰ ਨੇ ਜਿਹੜੀਆਂ ਸੁਵਿਧਾ ਸੈਂਟਰ ਦੇ ਲਈ ਪਾਲਿਸੀਆਂ ਰੱਖੀਆਂ ਨਾ, ਉਹਦੇ ਲਈ ਕੁੱਲ ਪੰਜਾਹ ਟੋਕਨ ਰੱਖੇ ਹੈ ਵੀ ਇੱਕ ਦਿਨ ਦੇ ਵਿੱਚ ਤੁਸੀਂ ਪੰਜਾਹ ਟੋਕਨ ਲੈ ਸਕਦੇ ਹੋ। ਇੱਥੇ ਮੈਂ ਆ ਕੇ ਦੇਖਿਆ, ਛੇ ਵਜੇ ਤੋਂ ਅਸੀਂ ਆ ਕੇ ਖੜ੍ਹੇ ਹਾਂ ਤੇ ਮੇਰੀ ਵਾਰੀ ਹੁਣ ਆਈ ਹੈ, ਅਸੀਂ ਟੋਕਨ ਲੈ ਲਿਆ, ਬਣਵਾ ਵੀ ਲਿਆ, ਆਧਾਰ ਕਾਰਡ ਅਪਡੇਟ ਵੀ ਕਰਾ ਲਿਆ, ਪਰ ਸਵੇਰੇ ਛੇ ਤੋਂ ਲੈ ਕੇ ਨੌ ਵਜੇ ਤੱਕ ਵੇਟ ਕਰਨੀ ਬਹੁਤ ਔਖੀ ਹੈ। ਪੰਜਾਹ ਟੋਕਨ ਮਿਲਣੇ, ਬਹੁਤ ਲੋਕ ਆ ਇੱਥੇ ਨਿਰਾਸ਼ਾ ਦੇ ਨਾਲ ਵੀ ਤੁਰੇ ਜਾਂਦੇ ਆ। ਦੇਖੋ ਇਹ ਬਾਈ ਜੀ ਹੋਰੀ ਹੈ, ਇਹ ਬਾਈ ਜੀ, ਇਹ ਬਾਈ ਜੀ ਕਿਹੜੇ ਪਿੰਡੋਂ ਤੁਸੀਂ?
ਹਾਂਜੀ ਸ ਅਸੀਂ ਪੱਕਾ ਕਲਾਂ ਤੋਂ ਆਏ, ਸੱਤ ਵਜੇ ਦੇ ਆਏ ਹੋਏ ਆ, ਹਜੇ ਤੱਕ ਟੋਕਨ ਨਹੀਂ ਮਿਲਿਆ ਜੀ।
ਟੋਕਨ ਮਿਲਿਆ ਨਹੀਂ ਅੱਜ ਵੀ, ਮੇਰੇ ਖਿਆਲ ਤੁਹਾਡਾ ਨਹੀਂ ਮਿਲਣਾ।
ਮਿਲਿਆ ਨਹੀਂ। ਹਾਂ
ਨਾ ਨਾ ਮਿਲਦਾ, ਬੰਦ ਕਰਤਾ ਜੀ।
ਕਹਿੰਦੇ ਬੰਦ ਕਰਤਾ।
ਬੰਦ ਕਰਤਾ ਜੀ, ਪੂਰੇ ਹੋ ਗਏ ਪੰਜਾਹ ਟੋਕਨ।
ਪੰਜਾਹ ਟੋਕਨ, ਹਾਂ ਪੰਜਾਹ ਟੋਕਨ ਬਣਾਇਆ, ਨਾਲੇ ਕੰਮ ਛੱਡਿਆ, ਛੁੱਟੀ ਲੈਤੀ ਤਾਂ
ਪਿਉਣਾ ਪਿਉਣੇ ਤੋਂ ਆਇਆ,
ਇਹ ਬਾਈ ਜੀ ਕਿਹੜੇ ਪਿੰਡੋਂ ਆਏ ਹੋ?
ਤਾਂ ਵੀ ਮੁੜਨਾ ਪਿਆ।
ਪਿਉਣਾ ਮਲਤਾਨੀਆਂ ਪਿਉਣਾ।
ਇਹ ਤਿਉਣੇ ਮੁਲਤਾਨੀਆਂ ਤੋਂ ਆਏ, ਇਹ ਬਾਈ ਜੀ ਪੱਕਾ ਤੋਂ ਆਏ ਆ। ਇੱਧਰ ਭੈਣ ਹੋਰੀ, ਤੁਸੀਂ ਵੀ ਆਧਾਰ ਕਾਰਡ ਵਾਸਤੇ ਆਏ ਜੀ?
ਇਹ ਤਾਂ ਕੋਈ ਉਹ ਨਹੀਂ ਹੈਗਾ ਜੇ ਮਸ਼ੀਨਾਂ ਵੱਧ ਰੱਖੋ ਜਾਂ ਅਪਡੇਟ ਕਰਾਉਣਾ ਤਾਂ।
ਆਹ ਦੇਖੋ, ਉਧਰ ਵੀ ਮਾਰੋ ਜੀ ਕੈਮਰਾ। ਇਹ ਇਹ ਗੁੱਡੀ ਦੇ ਹੀ ਬਿਆਨ ਸੁਣੋ। ਰਾਣੀ, ਕਿਹੜੇ ਪਿੰਡੋਂ ਮਿਲਿਆ?
ਅਸੀਂ ਅ, ਕ੍ਰਿਸ਼ਨਾ ਕਲੋਨੀ ਚ ਆਏ ਨੇ।
ਕ੍ਰਿਸ਼ਨਾ ਕੋਲ। ਕਿੰਨੇ ਦਿਨ ਹੋ ਗਏ ਉਹਨਾਂ ਨੂੰ ਤੁਹਾਨੂੰ?
ਸਾਨੂੰ ਦੋ ਦਿਨ ਹੋ ਗਏ।
ਅੱਛਾ, ਇਹ ਤੁਹਾਨੂੰ ਇਹ ਸਰਕਾਰ ਦਾ ਕੰਮ ਠੀਕ ਲੱਗਦਾ ਜਾਂ ਵਧੀਆ ਘ- ਘਟੀਆ ਲੱਗਦਾ?
ਅਸੀਂ ਤਾਂ ਸਵੇਰੇ ਛੇ ਵਜੇ ਦੇ ਆਏ ਹੋਏ ਨੇ, ਸਾਡਾ ਕੁਝ ਵੀ ਨਹੀਂ ਹੋਇਆ ਜੀ।
ਅੱਛਾ, ਤੇ ਜਾਣੀ ਕਿ ਤੁਸੀਂ ਆਮ ਦਿਹਾੜੀਦਾਰ ਬੰਦੇ ਹੋ ਸਾਰੇ, ਹਨਾ?
ਹਾਂਜੀ ਹਾਂਜੀ।
ਹੋਰ ਕੰਮ ਦਾ ਟਾਈਮ ਮਾੜੀ ਬਾਹਲੀ ਜੀ ਬਾਹਲੀ।
ਤੇ ਹੈਰਾਨ ਹਰਾਸਮੈਂਟ ਵਾਲੀ ਹੈ। ਤੇ ਸੋ ਵੀਰੋ, ਇਹ ਦੇਖੋ ਅੰਦਰ, ਇਹ ਦੇਖੋ ਭੈਣਾਂ ਇਹ ਬੈਠੀਆਂ ਆਈਆਂ ਭੁੱਖੀਆਂ ਧਿਆਣੀਆਂ, ਨਿੱਕੇ ਨਿੱਕੇ ਬੱਚੇ ਆ ਨਾਲ। ਤੇ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਇੱਕ ਡਿਮਾਂਡ ਕਰਦੇ ਹਾਂ, ਤੁਸੀਂ ਜੇ ਇਹਦੇ ਵਿੱਚ ਕੇ ਵਾਈ ਸੀ ਕਰਨੀ ਹੈ ਕਰੋ, ਪਰ ਜਿਹੜੇ ਹਰੇਕ ਸੁਵਿਧਾ ਸੈਂਟਰ ਦੇ ਲਈ ਸੌ ਤੋਂ ਦੋ ਸੌ ਟੋਕਨ ਦੀ, ਹਾਂ
ਨਾਲੇ ਪ੍ਰਾਈਵੇਟ ਨੂੰ ਅਹ, ਤੁਸੀਂ ਕਹੋ ਨਾ ਪ੍ਰਾਈਵੇਟ ਦੁਕਾਨਾਂ ਤੋਂ ਵੀ ਬੰਦਾ ਕਰਵਾ ਸਕੇ ਤਾਂ ਕਿ ਬੰਦੇ ਨੂੰ
ਹਾਂ, ਪ੍ਰਾਈਵੇਟ ਤੋਂ ਵੀ ਕਰਾ ਸਕੇ, ਤੇ ਕੇ ਵਾਈ ਸੀ ਜਿਹੜੇ ਟੋਕਨਾਂ ਦੀ ਉਹਦੀ ਲਿਮਟਿਡ ਵਧਾਈ ਜਾਵੇ ਸੌ ਤੋਂ।
ਉਹੀ ਨਾਲੇ ਟੋਕਨ ਸੌ ਦੋ ਸੌ ਟੋਕਨ ਤਾਂ ਕੱਟਣਾ ਰੋਜ਼।
ਹਾਂ
मैं उन्नीस तारीख से आ रहा हूँ दिल्ली,
ਹਾਂਜੀ,
ਨਾਲੇ ਬੈਂਕ
उन्नीस तारीख से।
ਉੱਨੀ ਤਰੀਕ ਤੋਂ।
हाँ,
ਨਾਲੇ ਪਹਿਲਾਂ ਬੈਂਕਾਂ ਨੂੰ ਸੀਗਾ ਕੱਟ ਸਕਦੇ ਸੀ, ਹੁਣ ਬੈਂਕਾਂ ਨੂੰ ਵੀ ਬੰਦ ਕਰਤਾ।
इधर उधर सारा लाइन लगा लगा थक गए।
ਐਸ ਬੀ ਬੈਂਕ ਨੂੰ ਪਹਿਲਾਂ ਕੱਟ ਸਕਦੇ ਸੀਗੇ, ਉਹ ਉਹ ਵੀ ਬੰਦ ਕਰਤੇ।
ਇਹ ਬਾਈ ਜੀ ਵੀ ਆਏ ਆ। ਤੁਸੀਂ ਬਾਈ ਜੀ, ਤੁਸੀਂ ਵੀ ਇਸ ਕੰਮ ਵਾਸਤੇ ਹੋ?
हाँ,
ਮਿਲ ਗਿਆ ਟੋਕਨ ਤੁਹਾਨੂੰ?
नहीं मिले।
ਅੱਛਾ, ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ?
ना ना।
आज ही आए।
ਅੱਜ ਹੀ ਟੋਕਨ ਮਿਲਿਆ ਨਹੀਂ ਹੈ, ਲੇਟ ਹੋ ਗਏ ਹੈ,
नहीं, अब सुबह सात बजे से आए हुए हैं, फिर भी नहीं मिले।
ਫਿਰ ਵੀ ਨਹੀਂ ਮਿਲਿਆ। ਅੱਛਾ, ਹੁਣ ਘਰ ਜਾ ਰਹੇ ਹੋ ਹੈ?
घर जा रहे हैं।
ਕੀ ਕੰਮ ਕਰਦੇ ਹੋ?
टेंट का।
ਪੇਂਟਰ ਦਾ ਕੰਮ ਕਰਦੇ ਹੋ। ਕੰਮ ਯਾਰ ਹਰੇਕ ਦਿਹਾੜੀਦਾਰ ਬੰਦਾ, ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਆਓ ਤੁਹਾਨੂੰ ਮੈਂ ਅੰਦਰ ਕੈਮਰਾ ਦਿਖਾਉਣਾ ਵੀ ਦੇਖੋ ਅੰਦਰ ਹਾਲ। ਹਾਂ ਗੁੱਡੀ, ਤੁਸੀਂ ਬੋਲਣਾ ਚਾਹੋਗੇ? ਗੁੱਡੀ ਕੁਛ ਤੁਹਾਨੂੰ ਮਿਲ ਗਏ ਟੋਕਨ ਹੈ? ਤੁਹਾਨੂੰ ਰਾਣੇ ਮਿਲ ਗਏ? ਤੁਹਾਨੂੰ ਜੀ? ਠੀਕ ਆ। ਸਾਂਝ ਕੇਂਦਰ। ਬੱਚੇ, ਤੁਹਾਨੂੰ ਟੋਕਨ ਮਿਲ ਗਏ?
नहीं।
ਨਹੀਂ ਮਿਲੇ? ਕਦੋਂ ਤੋਂ, ਕੈ ਦਿਨਾਂ ਤੋਂ ਆ ਰਹੇ ਹੋ ਤੁਸੀਂ?
मुझे नहीं पता।
ਪਤਾ ਹੀ ਨਹੀਂ?
नहीं, मम्मा से पूछो।
ਮੰਮਾ ਨੂੰ ਪਤਾ ਹੋ। ਹਾਂਜੀ, ਟੋਕਨ ਮਿਲ ਗਿਆ ਜੀ ਤੁਹਾਨੂੰ? ਟੋਕਨ ਮਿਲ ਗਿਆ? ਅੱਛਾ, ਤੁਹਾਨੂੰ ਜੀ ਟੋਕਨ ਮਿਲ ਗਿਆ? ਦੇਖੋ ਜੀ ਭੀੜ ਦੇਖੋ, ਅੰਦਰ ਦਾ ਨਜ਼ਾਰਾ ਭਰਿਆ ਪਿਆ ਦੇਖੋ।
ਇਹ ਮੁਲਾਜ਼ਮ ਵੀ ਵਿਚਾਰੇ ਕੀ ਕਰਨ। Okay okay. ਤੇ ਇਹ ਮੁਲਾਜ਼ਮ ਵੀ ਤੁਹਾਡਾ ਕੀ ਕਰਨ ਵਿਚਾਰੇ, ਇਹ ਵੀ ਮਜਬੂਰ ਆ ਹਨਾ। ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇਹਨਾਂ ਨੂੰ ਵਿਚਾਰਿਆਂ ਨੂੰ ਹਨਾ। ਬਹੁਤ ਬੁਰਾ ਹਾਲ ਹੈ ਯਾਰ ਹਨਾ। ਕੋਈ ਸਾਧਨ ਤੇ ਮੋਟਰਸਾਈਕਲ ਤੇ ਆ ਰਿਹਾ, ਕੋਈ ਬਾਈਕ ਕਰਾ ਕੇ ਆ ਰਿਹਾ ਹੈਗਾ, ਮੁਸ਼ਕਲ ਬਹੁਤ ਆ ਹਨਾ। ਇਹ ਦੇਖੋ, ਇਹ ਬੱਚੇ ਨੂੰ ਲੈ ਕੇ ਆਈ ਹੈ ਭੈਣ, ਮੁਸ਼ਕਲ ਬਹੁਤ ਆ ਹਨਾ। ਤੁਹਾਡਾ ਮਿਲਿਆ ਨਹੀਂ ਟੋਕਨ ਭੈਣ? ਕੈ ਦਿਨ ਹੋ ਗਏ ਉਹਨਾਂ ਨੂੰ ਤੁਹਾਨੂੰ?
ਦੋ ਦਿਨ ਹੋ ਗਏ ਸਾਨੂੰ।
ਦੋ ਦਿਨ ਹੋ ਗਏ, ਫਿਰ ਵੀ ਨਿਰਾਸ਼ ਹੋ ਕੇ ਜਾ ਰਹੇ ਹੋ ਅੱਜ ਹੈਂ?
ਹਾਂਜੀ, ਮਿਲਿਆ ਨਹੀਂ।
ਠੀਕ, ਮਿਲਿਆ ਨਹੀਂ, ਠੀਕ ਹੈ ਜੀ, ਓਕੇ।